ਅੰਦਰ ਕਰਨ ਇੱਕ ਕਿਸਮ ਦੀ ਇਨਕ੍ਰੋਚਮੈਂਟ ਨਹੀਂ ਹੋਣੀ ਚਾਹੀਦੀ ਕਰ ਕਰਨ ਥੋੜੇ ਵਾਸਤੇ ਆਪਣੇ ਆਪਣੇ ਦੁਕਾਨ ਦੇ ਦਰਖਤਾਂ ਲਗਾਓ ਦੁਕਾਨ ਦਾ ਕੂੜਾ ਬਾਹਰ ਨਾ ਸੁੱਟਾਣ ਦਿੱਤੇ ਨੂੰ ਕਾਰਪੋਰੇਸ਼ਨ ਦੀ ਟਰਾਲੀ ਜਦੋਂ ਆਉਂਦੀ ਹੈ ਤੇ ਉਹਦੇ ਅੰਦਰ ਥੋੜਾ ਬਾਹਰ ਨਹੀਂ ਦਾ ਵੀ ਨਹੀਂ ਔਰ ਕੋਈ ਵੀ ਇਨਕ੍ਰੋਚਮੈਂਟ ਨਹੀਂ ਹੋਣੀ ਚਾਹੀਦੀ ਸਾਨੂੰ ਦਾ ਰੱਖੇ ਦਾ ਸਾਰਾ ਤੁਸੀਂ ਦੇਖ ਰਹੇ ਹੋ ਚੈਨਲ ਦਾ AK News ਮਹਾਰਾਜਪੁਰ ਕੋਰ ਇਸ ਜਿhely ਅਸੀਂ ਪਹੁੰਚੇ ਹਾਂ ਗਾਂਧੀ ਚੌਂਕ ਬਟਾਲਾ ਜਿੱਥੇ ਐਸਟੀਐਮ ਬਟਾਲਾ ਵੱਲੋਂ ਜਲੰਧਰ ਰੋਡ ਅਤੇ ਗੁਰਦਾਸਪੁਰ ਰੋਡ ਨਜ਼ਦੀਕ バス ਸਟੈਂਡ ਬਟਾਲਾ ਵਿਖੇ ਨਗਰ ਨਿਗਮ ਦੀ ਟੀਮ ਅਤੇ ਟ੍ਰੈਫਿਕ ਪੁਲਿਸ ਨੂੰ ਨਾਲ ਲੈ ਕੇ ਦੁਕਾਨਾਂ ਅਗੇ ਨਾਜਾਇਜ਼ ਕਬਜ਼ੇ ਹਟਾਏ ਗਏ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਦੱਸਿਆ ਕਿ ਟ੍ਰੈਫਿਕ ਸੰਬੰਧੀ ਬਹੁਤ ਮੁਸ਼ਕਿਲ ਆਉਂਦੀ ਸੀ ਜਿਸ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਕਬਜ਼ੇ ਹਟਾਏ ਗਏ ਹਨ ਆਓ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦੇਖਦੇ ਰਹੋ ਚੈਨਲ ਦਾ ਇੱਕੇ ਨਿਊਜ਼ ਪੱਤਰਕਾਰ ਅਮਰੀਕ ਸਿੰਘ ਲੋਂਗੋ ਵਾਲ ਤੇ ਸੋਨੂ ਸਿੰਘ ਦੀ ਇੱਕ ਖਾਸ ਰਿਪੋਰਟ ਹਾਂਜੀ ਬਟਾਲਾ ਵਿਖੇ ਜੋ ਸ਼ਹਿਰ ਦੇ ਅੰਦਰ ਇਨਫਰੋਚਮੈਂਟ ਹੈ ਉਹਦੇ ਵਾਸਤੇ ਅਸੀਂ ਅਭਿਆਨ ਸ਼ੁਰੂ ਕੀਤਾ ਹੈ ਮਿਨਿਸਪਲ ਕਾਰਪੋਰੇਸ਼ਨ ਵੱਲੋਂ ਅਸ ਐਜ਼ ਅ ਕਮਿਸ਼ਨਰ ਮਿਨਿਸਪਲ ਕਾਰਪੋਰੇਸ਼ਨ ਬਟਾਲਾ ਮੈਂ ਖੁਦ ਸਾਰੀ ਟੀਮ ਦੇ ਨਾਲ ਇਨੂੰ ਦੁਕਾਨਦਾਰਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਆਪਣਾ ਆਪਣਾ ਸਮਾਨ ਅੰਦਰ ਰੱਖੋ ਤਾਂ ਕਿ ਜਿਹੜੀ ਟ੍ਰੈਫਿਕ ਦੀ ਕੰਜੈਸ਼ਨ ਹੈ ਇਹਨੂੰ ਦੂਰ ਕੀਤਾ ਜਾ ਸਕੇ ਬਹੁਤ ਟ੍ਰੈਫਿਕ ਦੀ ਪ੍ਰੋਬਲਮ ਹੈ ਇਸ ਸ਼ਹਿਰ ਦੇ ਅੰਦਰ ਤੇ ਦੂਸਰਾ ਅਸੀਂ ਬੇਨਤੀ ਕਰ ਰਹੇ ਹਾਂ ਕਿ ਆਪਣਾ ਆਪਣਾ ਡਸਟਬਿਨ ਲਗਾਓ ਦੁਕਾਨਾਂ ਦਾ ਕੂੜਾ ਸੜਕਾਂ ਤੇ ਨਾ ਸੁੱਟਣ ਮਿਊਸਪਲ ਕਾਰਪੋਰੇਸ਼ਨ ਦੀ ਜਦੋਂ ਟਰਾਲੀ ਆਉਂਦੀ ਹੈ ਤੇ ਉਹਦੇ ਅੰਦਰ ਡਸਟਬਿਨ ਦਾ ਕੂੜਾ ਸੁੱਟਣ ਤਾਂ ਕਿ ਸ਼ਹਿਰ ਦੇ ਅੰਦਰ ਸਫਾਈ ਰੱਖਣ ਚ ਸਾਨੂੰ ਸਹਿਯੋਗ ਮਿਲ ਸਕੇ ਤੇ ਇਸ ਵਾਸਤੇ ਜਦ ਅਸੀਂ ਸਾਰੇ ਇਸੇ ਕੰਮ ਕਰ ਰਹੇ ਹਾਂ ਤੇ ਸਾਨੂੰ ਸਹਿਯੋਗ ਦੇ ਰਹੇ ਦੁਕਾਨਦਾਰ ਸਾਰੇ ਔਰ ਕੋਆਪਰੇਟ ਕਰ ਰਹੇ ਆ ਕਿ ਅਸੀਂ ਇਹ ਆਸ ਰੱਖਦੇ ਹਾਂ ਕਿ ਸਾਰੇ ਇਸੇ ਤਰ੍ਹਾਂ ਆਪਣਾ ਸਮਾਨ ਅੰਦਰ ਰੱਖਣ ਤੇ ਸ਼ਾਇਦ ਕੀ ਪ੍ਰੋਬਲਮ ਨਾ ਆਵੇ ਕਿਸੇ ਤਰ੍ਹਾਂ ਲੱਭੇ ਕਿ ਕਿੰਨੀ ਜਾ ਰਹੀ ਹੈ ਫੁੱਲ ਕਾਲੇ ਵੀ ਤੁਹਾਡੇ ਪੈਕੀ ਕਾਲੇ ਨਗਰਪਾਲਿਕਾ ਵਾਲੇ ਆਂਦੇ ਨੇ ਅਗਲੇ ਦਿਨ ਫਿਰ ਇਦਾਂ ਹੀ ਲੱਗ ਜਾਂਦੇ ਅਸੀਂ ਇਹੋ ਹੀ ਬੇਨਤੀ ਕੀਤੀ ਸਾਰਿਆਂ ਨੂੰ ਕਿ ਇਹ ਨਾ ਹੋਵੇ ਕਿ ਸਾਡੇ ਜਾਣ ਤੋਂ ਬਾਅਦ ਦੁਆਰਾ ਤੁਸੀਂ ਇਨਕ੍ਰੋਚਮੈਂਟ ਕਰੋ ਕਰੋ ਕਿਉਂਕਿ ਅਸੀਂ ਹੁਣ ਰਿਕੁਐਸਟ ਕੀਤੀ ਹੈ ਕਿਸੇ ਦੇ ਖਿਲਾਫ ਕੋਈ ਇਲੀਗਲ ਕਾਰਵਾਈ ਨਹੀਂ ਕੀਤੀ ਅਸੀਂ ਤੇ ਅਸੀਂ ਇਹੀ ਸਾਰਿਆਂ ਨੂੰ ਰਿਕੁਐਸਟ ਕੀਤੀ ਹੈ ਕਿ ਨੈਕਸਟ ਟਾਈਮ ਫਿਰ ਸਾਨੂੰ ਕਾਰਵਾਈ ਕਰਨੀ ਪੈਗੀ ਅ ਕਿਨਿਟਿਵ ਐਕਸ਼ਨ ਲੈਣਾ ਪੈਗਾ ਸਾਨੂੰ ਸੱਚੀ ਕਿੱਤੂ ਲੈ ਕੇ ਕਿੱਤੂ ਤੱਕ ਦੀਆਂ ਦੁਕਾਨਾਂ ਦੀ ਨਿਗਰਖੀ ਲਗਾਈ ਹੈ ਅੱਜ ਅਸੀਂ ਇਹ ਜਿਹੜਾ ਚੌਕ ਹੈ ਇੱਥੋਂ ਲੈ ਕੇ ਜਲੰਧਰ ਰੋਡ ਤੇ ਅਸੀਂ ਅਗਲੇ ਚੌਕ ਤੱਕ ਗਏ ਹਾਂ ਤੇ ਹੁਣ ਆ ਬਸ ਸਟੈਂਡ ਦੇ ਲਾਗੇ ਕਰ ਰਹੇ ਹਾਂ ਜਿੰਮੂ ਬਸ ਕੱਪੜੇ ਵੀ ਹਟਾਈ ਗਏ ਨੇ ਹਾਂਜੀ ਕੁਝ ਨੂੰ ਵਾਰਨਿੰਗ ਕੀਤਾ ਕੁਛ ਛੋਟੀ ਮੋਟੀ ਇੰਪਲੁਇਮੈਂਟ ਹਟਾਈਆਂ ਤੇ ਸਾਰਿਆਂ ਨੂੰ ਕਹਿਤਾ ਕਿ ਆਪਣੇ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਆਪਣੇ ਆਪਣੀ ਇੰਪਲੁਇਮੈਂਟ ਆਪ ਹਟਾ ਲਓ ਨਹੀਂ ਤੇ ਉਸ ਤੋਂ ਬਾਅਦ ਸਖ਼ਤ ਕਾਰਵਾਈ ਕਰਾਂਗੇ ਅੱਜ ਸਾਡੇ ਮਾਨਯੋਗ ਐਸ.ਡੀ.ਐਮ. ਸਾਹਿਬ ਬਟਾਰਾ ਲੋਸਟਲ ਕਮੇਟੀ ਦੇ ਕਰਮਚਾਰੀਆਂ ਦੀ ਮੰਗ ਲੈ ਕੇ ਨਾਲ ਉਹ ਫੂਰਸਕੀਮ ਐ ਪ੍ਰਾਪਤੀੰ ਦਾ ਸਾਰੀ ਜਿਹਨਾਂ ਨੂੰ ਨਿਯਾਜ਼ ਕਰਦੇ ਹੋਏ ਪਿਛਲੇ ਕਈ ਸਮੇਂ ਤੋਂ ਪੁਰਾਣੇ ਸਮੇਂ ਤੋਂ ਵਹੀ ਹੀ ਓਐਸਡੀ ਹੁਣ ਸਾਹਿਬ ਨੇ ਅੱਜ ਨਾਲ ਸਾਨੂੰ ਲੈ ਕੇ ਸਾਰਾ ਉਪਰਾਲਾ ਕੀਤਾ ਤੇ ਨਜਾਇਜ਼ ਕਬਜ਼ੇ ਬੱਸ ਸਟੈਂਡ ਕੋਲ ਲੱਗ ਕੇ ਸੁੱਖਾ ਸਿੰਘ ਚੌਕ ਸੁੱਖਾ ਸਿੰਘ ਚੌਕ ਤੋਂ ਲੈ ਕੇ ਗੁਰਦਾਸਪੁਰ ਰੋਡ ਤੱਕ ਅੱਜ ਵਿਸ਼ੇਸ਼ ਤੌਰ ਤੇ ਪੱਕੇ ਤੌਰ ਤੇ ਜਿਹੜਾ ਇਹਨਾਂ ਨੂੰ ਮਤਲਬ ਬੰਦ ਕਰ ਦਿੱਤਾ ਜਿਹੜਾ ਨਜਾਇਜ਼ ਕਬਜ਼ੇ ਚੁੱਕ ਦਿੱਤੇ ਨੇ ਇਹ ਮਾਨਯੋਗ ਸਾਡੇ ਐਸਐਸਪੀ ਸਾਹਿਬ ਨੇ ਹੁਕਮ ਕਈਆਂ ਦਿਨਾਂ ਦੇ ਲਾਏ ਸੀ ਹਾਲ ਹੀ ਹੋਣੀ ਕਰਦੇ ਅੱਜ ਸਵੇਰ ਚੜ੍ਹਨ ਲੱਗੇ ਕੀ 347 ਤੋਂ ਕਰਦੇ ਨੇ ਕਿ ਆ ਇੱਕ ਦਿਨ ਚ ਹਟਾਏ ਜਾਣਗੇ ਕਰਦੇ ਆ ਤੇ ਆਪਦੀ ਕਿਰਪਾ ਚਾਹੀਦੀ ਤੁਰਪੀ ਜਿਹੜੇ ਕੰਮ ਨੂੰ ਹੋ ਜਾਂਦਾ तकरीबन ਵੱਡੇ ਅਫਸਰਾਂ ਦੇ ਹੁਕਮਲੇ ਦੇ ਨਜਾਇਜ਼ ਕਬਜ਼ੇ ਹਟਾਉਣੇ ਆ ਆਹ ਬੋਲਦਾ ਕਿ ਇਸ ਕੰਮ ਦੇ ਨਾਲ ਕਿੰਨੂ ਰਾਹਤ ਮਿਲੇਗੀ ਰਾਗਿਰਿਆਂ ਨੂੰ ਮਿਲੇਗੀ ਕਿ ਜਾਂ ਟ੍ਰੈਫਿਕ ਨੂੰ ਮਿਲੇਗੀ ਨਹੀਂ ਹਰ ਇੱਕ ਨੂੰ ਰਾਗਿਰ ਨੂੰ ਮਿਲੇਗੀ ਟ੍ਰੈਫਿਕ ਨੂੰ ਮਿਲੇਗੀ ਸਾਰਿਆਂ ਨੂੰ ਸੁੱਖ ਮਿਲੇਗਾ ਇਸ ਗੱਲ ਦਾ ਕਿ ਅਦਾਲਤ ਵਿੱਚ ਬਸਿਆ ਹੋਇਆ ਕਿਸੇ ਹੱਲ ਕਰਨ ਜਾ ਰਹੇ ਆ ਤਕਨੀਕੀ ਸਵੈਸੇਲੀ ਵੱਖ-ਵੱਖ ਤਰੀਕੇ ਵਰਤੇ ਜਾਂ ਮੈਨੂੰ ਜਿਵੇਂ ਅੱਜ ਕੀਤਾ ਹੈ ਇਤਨਾ ਲਗਾਤਾਰ ਪਿਛਲੇ 2 ਮਹੀਨੇ ਤੋਂ ਤਿੰਨ ਤੋਂ ਲਗਾਤਾਰ ਹੋ ਰਿਹਾ ਜੀ ਤੇ ਅੱਜ ਦੇ ਫਿਰ ਅਫਸਰੀ ਨਾਲ ਐਸਜੀਐਨ ਸਾਹਿਬ ਅੱਜ ਫਿਰ ਪੂਰੇ ਮਤਲਬ ਅਧੀਕੇ ਨਾਲ ਕੀਤਾ ਗਿਆ ਜੀ